ਬਲਜੀਤ ਸਿੰਘ ਭੁੱਟਾ, ਜੋ ਕਿ ਸਾਬਕਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਸ੍ਰੀ ਫਤਿਹਗੜ੍ਹ ਸਾਹਿਬ ਦੇ, ਉਹਨਾਂ ਵੱਲੋਂ ਅੱਜ ਪਸ਼ੂ ਮੰਡੀ ਨਬੀਪੁਰ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਵਪਾਰੀਆਂ ਤੇ ਪਸ਼ੂ ਪਾਲਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਲਗਭਗ ਸੱਤ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਇਹ ਮੰਡੀ ਤਿਆਰ ਕੀਤੀ ਗਈ ਸੀ, ਜਿਸ ਤੇ ਸਰਕਾਰ ਦੇ ਠੇਕੇਦਾਰਾਂ ਦੇ ਵੱਲੋਂ ਪਸ਼ੂਆਂ ਲਈ ਪਾਣੀ ਦਾ ਪ੍ਰਬੰਧ, ਵਹੀਕਲ ਤੋਂ ਪਸ਼ੂ ਉਤਾਰਨ ਅਤੇ ਚੜਾਉਣ ਲਈ ਵਪਾਰੀਆਂ ਦੇ ਬੈਠਣ ਤੇ ਰਹਿਣ ਤੋਂ ਇਲਾਵਾ ਪਸ਼ੂਆਂ ਲਈ ਡਾਕਟਰ ਤੱਕ ਦੀ ਸੁਵਿਧਾ ਦੇਣੀ ਬਣਦੀ ਹੈ, ਜੋ ਕਿ ਇਸ ਮੰਡੀ ਵਿੱਚ ਨਹੀਂ ਮਿਲ ਰਹੀ ਹੈ, ਬਲਕਿ ਠੇਕੇਦਾਰ ਪਸ਼ੂ ਖਰੀਦਣ ਤੇ ਵੇਚਣ ਦਾ ਵਪਾਰੀ ਤੋਂ ਸਤਾਈ ਸੌ ਰੁਪਈਆ ਪ੍ਰਤੀ ਪਸ਼ੂ ਫੀਸ ਲੈ ਰਿਹਾ ਹੈ। ਪੰਜਾਹ ਰੁਪਏ ਫੀਸ ਮੰਡੀ ਵਿੱਚ ਐਂਟਰੀ ਸਮੇਂ ਲਈ ਜਾਂਦੀ ਹੈ। ਪਸ਼ੂਆਂ ਨੂੰ ਆਪਣੀ ਪਾਣੀ ਪਿਲਾਉਣ ਲਈ ਵਪਾਰੀਆਂ ਨੂੰ ਤੇ ਪਸ਼ੂ ਪਾਲਕਾਂ ਨੂੰ ਸਾਢੇ ਤਿੰਨ ਸੌ ਰੁਪਏ ਪਾਣੀ ਦਾ ਟੱਪ ਮੁੱਲ ਲੈਣਾ ਪੈ ਰਿਹਾ। ਉਹਨਾਂ ਕਿਹਾ ਕਿ ਮੰਡੀਆਂ ਵਿੱਚ ਬਣੀਆਂ ਬਿਲਡਿੰਗਾਂ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਪਸ਼ੂ ਖਰੀਦਣ ਆਏ ਲੋਕਾਂ ਦੀ, ਤਾਂ ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਮੰਡੀਆਂ 'ਚ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਨਬੀਪੁਰ ਜਿਹੜੀ ਨੈਸ਼ਨਲ ਹਾਈਵੇ ਦੇ ਉੱਤੇ ਫਤਿਹਗੜ੍ਹ ਜ਼ਿਲ੍ਹੇ ਦੀ ਇੱਕ ਮੰਡੀ ਆ, ਜਿਹਦੇ ਵਿੱਚ ਠੇਕੇਦਾਰ ਅੰਨੀ ਲੁੱਟ ਕਰ ਰਿਹਾ ਇੱਥੇ ਦੇ ਵਪਾਰੀਆਂ ਨਾਲ, ਇੱਥੇ ਦੇ ਇਲਾਕੇ ਦੇ ਲੋਕਾਂ ਨਾਲ, ਪਸ਼ੂ ਪਾਲਕਾਂ ਨਾਲ। ਕਿਉਂਕਿ ਇਸ ਮੰਡੀ ਦੇ ਵਿੱਚ ਜਿੱਥੇ ਪਿਛਲੇ ਸਮੇਂ ਅਕਾਲੀ ਸਰਕਾਰ ਦੇ ਵੇਲੇ ਸਾਢੇ ਸੱਤ ਕਰੋੜ ਰੁਪਏ ਲਾ ਕੇ ਹਰ ਸਹੂਲਤ ਦੀ ਪੂਰੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਜਿਹੜੀ ਮੰਡੀ ਬਣਾਈ ਗਈ, ਪਰ ਅੱਜ ਤੁਸੀਂ ਦੇਖ ਸਕਦੇ ਆ ਮੰਡੀ ਮੰਡੀ ਹੈ ਜਿਹੜੀ ਇਹ ਖੰਡਰ ਦਾ ਰੂਪ ਧਾਰ ਗਈ। ਨਾ ਇੱਥੇ ਕੋਈ ਸ਼ੈੱਡ ਰਿਹਾ, ਨਾ ਇੱਥੇ ਕੋਈ ਪਾਣੀ ਦਾ ਪ੍ਰਬੰਧ ਰਿਹਾ। ਟੈਂਕੀਆਂ ਬਣੀਆਂ ਹੋਈਆਂ ਮੂਕ ਦਰਸ਼ਕ ਨੇ ਸਾਡੇ ਲਈ, ਜਿਹਦੇ ਵਿੱਚ ਨਾ ਕੋਈ ਮੋਟਰ, ਨਾ ਕੋਈ ਪਾਣੀ ਦਾ ਪ੍ਰਬੰਧ। ਔਰ ਜਿੰਨੇ ਸ਼ੈੱਡ ਬਣੇ ਵਪਾਰੀਆਂ ਦੇ ਆਉਣ ਵਾਸਤੇ, ਰਹਿਣ ਵਾਸਤੇ, ਉਹ ਸਭ ਖੰਡਰ ਦਾ ਰੂਪ ਧਾਰ ਗਏ। ਡਾਕਟਰ ਦੇ ਵਾਸਤੇ ਇੱਥੇ ਕਮਰਾ ਬਣਿਆ, ਸਹੂਲਤ ਬਣੀ, ਡਾਕਟਰ ਇੱਥੇ ਕਦੇ ਆਇਆ ਹੀ ਨਹੀਂ ਜਿੱਦਣ ਦੀ ਮੰਡੀ ਬਣੀ ਆ। ਔਰ ਜਿਹੜੇ ਅੱਡੇ ਤਾਰਨ ਵਾਸਤੇ ਬਣੇ, ਅੱਡੇ ਟੁੱਟ ਗਏ, ਉੱਥੇ ਅੱਡੇ ਤਾਰਨ ਪਸ਼ੂ ਤਾਰਨ ਯੋਗ ਹੈ ਹੀ ਨਹੀਂ। ਸੋ ਅੱਜ ਅਸੀਂ ਜਿਹੜੀ ਗੱਲ ਇੱਥੇ ਕਰਨ ਲੱਗੇ ਆ ਤੁਹਾਡੇ ਨਾਲ ਸਾਂਝੀ, ਵੀ ਜਿਹੜੀ ਇਹ ਲੁੱਟ ਹੋ ਰਹੀ ਆ, ਕਿਵੇਂ ਹੋ ਰਹੀ ਆ। ਇਹ ਲੁੱਟ ਦੇ ਵਿੱਚ ਜਿਹੜਾ ਠੇਕੇਦਾਰ ਆ ਇੱਥੇ ਸਤਾਈ ਸੌ ਰੁਪਏ ਇੱਕ ਪਸ਼ੂ ਦਾ ਜਦੋਂ ਕੋਈ ਖਰੀਦਦਾ ਜਾਂ ਵੇਚਦਾ, ਉਹ ਤੋਂ ਇੱਕ ਇਹ ਇੱਥੇ ਠੇਕੇਦਾਰ ਲੈ ਰਿਹਾ, ਔਰ ਉਹਦੀ ਉਹਦੇ ਬਦਲੇ ਜਿਹੜੀਆਂ ਉਹਨੇ ਸਹੂਲਤਾਂ ਦੇਣੀਆਂ ਨੇ, ਉਹ ਸਹੂਲਤਾਂ ਦੇਖੋ ਤੁਸੀਂ, ਪਾਣੀ ਵੀ ਉਹਨੇ ਦੇਣਾ, ਰਸਤਿਆਂ ਦਾ ਵੀ ਪ੍ਰਬੰਧ ਕਰਨਾ, ਬੈਠਣ ਦਾ ਵੀ ਪ੍ਰਬੰਧ ਕਰਨਾ, ਰਹਿਣ ਦਾ ਵੀ ਪ੍ਰਬੰਧ ਕਰਨਾ, ਅੱਡਿਆਂ ਦਾ ਤਾਰਨ ਦਾ ਵੀ ਪ੍ਰਬੰਧ ਕਰਨਾ, ਪਰ ਇੱਥੇ ਕੋਈ ਕਿਸੇ ਕਿਸਮ ਦਾ ਪ੍ਰਬੰਧ ਨਹੀਂ। ਜੇ ਕਿਸੇ ਪਸ਼ੂ ਨੂੰ ਕਿਸੇ ਨੂੰ ਪਾਣੀ ਪਿਲਾਉਣਾ ਵੀ ਪੈ ਜਾਵੇ ਤਾਂ ਸਾਢੇ ਤਿੰਨ ਸੌ ਰੁਪਏ ਦਾ ਇੱਕ ਟਾਪਾ ਪਾਣੀ ਮੁੱਲ ਮਿਲ ਰਿਹਾ। ਔਰ ਜੇ ਇੱਥੇ ਕੋਈ ਪਸ਼ੂ ਜਾਂ ਡਿੱਗੇ ਪਏ ਨੇ, ਪਸ਼ੂ ਦਿਖਾਓ ਇੱਧਰ, ਜਿਵੇਂ ਪਸ਼ੂ ਡਿੱਗੇ ਪਏ ਨੇ, ਕਿਸੇ ਵਪਾਰੀ ਪਸ਼ੂ ਨੂੰ ਬਿਮਾਰ ਹੋ ਜਾਵੇ, ਕਿਸੇ ਦੇ ਪਸ਼ੂ ਨੂੰ ਕੋਈ ਪ੍ਰੋਬਲਮ ਆ ਜਾਵੇ, ਇੱਥੇ ਕੋਈ ਇਲਾਜ ਨਹੀਂ ਕਿਸੇ ਕਿਸਮ ਦਾ, ਕੋਈ ਡਾਕਟਰ ਨਹੀਂ, ਕੋਈ ਚੱਕਣ ਵਾਲਾ ਨਹੀਂ, ਚਿੱਕੜੇ ਚਿੱਕੜ ਹੋਇਆ ਪਿਆ ਚਾਰ ਚੁਫੇਰੇ। ਔਰ ਉਸ ਤੋਂ ਵੀ ਬੜੀ ਠੱਗੀ ਸਾਡੇ ਨਾਲ ਇਹ ਹੈ ਫਤਿਹਗੜ੍ਹ ਜ਼ਿਲ੍ਹੇ ਦੇ ਲੋਕਾਂ ਨਾਲ, ਕਿਉਂਕਿ ਇਹ ਮੰਡੀ ਨਾਲ ਪੂਰੇ ਭਾਰਤ ਤੋਂ ਲੋਕ ਜੁੜੇ ਹੋਏ ਸੀਗੇ, ਪਰ ਇਹ ਮੰਡੀ ਇੱਥੋਂ ਚੱਕ ਕੇ ਖੰਨੇ ਮੰਡੀ ਲੈ ਗਏ ਵਪਾਰੀ ਔਰ ਇੱਥੇ ਸ- ਮੰਡੀ ਹੈ ਜਿਹੜੀ ਦੋ ਵਾਰ ਲੱਗਦੀ, ਦੋ ਤਰੀਕ ਤੇ ਪੰਦਰਾਂ ਤਰੀਕ ਨੂੰ, ਉਹ ਮੰਡੀ ਇੱਥੋਂ ਖਤਮ ਕਰਤੀ, ਸਿਰਫ ਇੱਕ ਦਿਨ ਲੱਗਣ ਲੱਗਦੀ ਹੈ, ਇੱਥੇ ਕਾਟੂ ਮਾਲ ਆਉਂਦਾ। ਔਰ ਜਿਹੜੀ ਮੰਡੀ, ਜੇ ਮੰਡੀ ਦੇ ਵਿੱਚ ਪਸ਼ੂ ਚਾਹੇ ਕੋਈ ਦਸ ਹਜ਼ਾਰ ਦਾ ਵਿਕ ਰਿਹਾ, ਚਾਹੇ ਕੋਈ ਦੋ ਲੱਖ ਦਾ ਵਿਕ ਰਿਹਾ, ਪਰ ਉਹਨੂੰ ਫੀਸ ਉਹੀ ਸਤਾਈ ਸੌ ਰੁਪਏ ਲੱਗ ਰਹੀ ਹੈ। ਔਰ ਜੇ ਕਿਸੇ ਨੇ ਅੰਦਰ ਵੜਨਾ ਤਾਂ ਵੀ ਪੰਜਾਹ ਰੁਪਏ, ਬਾਹਰ ਨਿਕਲਣਾ ਤਾਂ ਵੀ ਪੰਜਾਹ ਰੁਪਏ। ਮਤਲਬ ਕਿ ਜਿਹੜਾ ਵਪਾਰੀ ਉਰੇ ਆ ਗਿਆ, ਉਹਨੂੰ ਜੇਬਾਂ ਉਹਦੀਆਂ ਖਾਲੀ ਕਰ ਲੈਂਦਾ ਠੇਕੇਦਾਰ, ਸਰਕਾਰ, ਪਰ ਸਹੂਲਤ ਇੱਥੇ ਇੱਕ ਪੈਸੇ ਦੀ ਹੈ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਇਹ ਵਪਾਰੀ ਲੋਕ ਅੱਜ ਇੱਥੇ ਜਿਹੜੇ ਇੱਕ ਆਪਣੀ ਮਿਹਨਤ ਕਰਕੇ, ਵਪਾਰ ਕਰਕੇ ਆਪਣੇ ਰੁਜ਼ਗਾਰ ਚਲਾ ਰਹੇ ਨੇ, ਅੱਜ ਇਹ ਵਪਾਰੀਆਂ ਨੂੰ ਵੀ ਸਰਕਾਰ ਲੁੱਟ ਰਹੀ ਆ। ਇਹ ਠੇਕੇਦਾਰ ਵਪਾਰੀਆਂ ਦੇ ਜੇਬਾਂ ਚੋਂ ਵੀ ਰੁਪਈਏ ਕੱਢਦਾ। ਸੋ ਅਸੀਂ ਅੱਜ ਮੰਗ ਕਰਦੇ ਹਾਂ ਵੀ ਤੁਰੰਤ ਜਾਂ ਤਾਂ ਇਹ ਚੀਜ਼ਾਂ ਦਾ ਹੱਲ ਕਰ ਦਿਓ ਜੋ ਸਾਡੇ ਅਧਿਕਾਰ ਨੇ, ਚਾਹੇ ਪਾਣੀ ਦੀ ਸਹੂਲਤ। ਦੇਖੋ ਕਿਵੇਂ ਪਿੱਟ ਰਹੇ ਨੇ ਵਪਾਰੀ। ਜਿੰਨੀਆਂ ਸਾਡੀਆਂ ਇੱਥੇ ਜਿਹੜੀ ਮੰਡੀ ਆ ਪੰਦਰਾਂ ਤਰੀਕ ਦੀ ਤੇ ਦੋ ਤਰੀਕ ਦੀ, ਦੋਵੇਂ ਪੱਕੀਆਂ ਲੱਗਣੀ ਚਾਹੀਦੀਆਂ ਨੇ ਔਰ ਜਿੰਨੀਆਂ ਸਹੂਲਤਾਂ ਸਾਰੀਆਂ ਮਿਲਣੀਆਂ ਚਾਹੀਦੀਆਂ। ਇੱਥੋਂ ਨਾ ਕੋਈ ਦਰਵਾਜ਼ਾ ਰਿਹਾ, ਨਾ ਕੋਈ ਤਾਕੀ ਰਹੀ, ਸਭ ਪੱਟ ਕੇ ਲੈ ਗਏ। ਦਰਖਤ ਜੰਮ ਗਏ, ਪੰਜਾਹ ਪੰਜਾਹ ਫੁੱਟ ਦੇ ਦਰਖਤ ਹੋ ਗਏ, ਨਾ ਕੋਈ ਪਾਣੀ ਵਾਲੀ ਟੈਂਕੀ 'ਚ ਮੋਟਰ ਰਹੀ। ਔਰ ਦੇਖਿਓ ਇੱਥੇ ਕੁਰਸੀਆਂ ਲਾ ਕੇ, ਬੜੇ ਬੜੇ ਟੇਬਲ ਲਾ ਕੇ ਦੋਵੇਂ ਹੱਥੀਂ ਲੁੱਟਣ ਲੱਗੇ ਹੋਏ ਨੇ ਠੇਕੇਦਾਰ। ਸਹੂਲਤ ਸਾਨੂੰ ਕੋਈ ਦੇ ਨਹੀਂ ਰਹੇ। ਸੋ ਅਸੀਂ ਮੰਗ ਕਰਦੇ ਹਾਂ ਵੀ ਤੁਰੰਤ ਜਾਂ ਤਾਂ ਸਾਡੀਆਂ ਗੱਲਾਂ ਪੂਰੀਆਂ ਕਰੋ, ਨਹੀਂ ਆ ਸਾਹਮਣੇ ਜੀਟੀ ਰੋਡ ਆ, ਸਾਨੂੰ ਫਿਰ ਉਸ ਪਾਸੇ ਨੂੰ ਤੁਰਨਾ ਪੈਣਾ। ਸੋ ਇਸ ਕਰਕੇ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਆਹ ਠੇਕੇਦਾਰ ਕੰਨੀ ਇਹਨੂੰ ਲਗਾਮ ਪਾਈ ਜਾਵੇ। ਜਿਵੇਂ ਲੁੱਟ ਰਿਹਾ, ਕਿਸੇ ਤੋਂ ਲੈ ਰਿਹਾ ਪੱਚੀ ਸੌ, ਕਿਸੇ ਤੋਂ ਲੈ ਰਿਹਾ ਅਠਾਈ ਸੌ, ਕਿਸੇ ਤੋਂ ਲੈ ਰਿਹਾ ਸਤਾਈ ਸੌ, ਇੱਕ ਰੁਪਏ ਦੀ ਸਾਨੂੰ ਸਹੂਲਤ ਨਹੀਂ ਦੇ ਰਿਹਾ। ਸਾਡੀ ਇਹ ਮੰਗ ਹੈ। ਸਾਨੂੰ ਪ੍ਰਸ਼ਾਸਨ ਨੂੰ ਅਸੀਂ ਇਹ ਅਗਾਊਂ ਕਹਿਣਾ ਚਾਹੁੰਦੇ ਵੀ ਅਗਲੀ ਮੰਡੀ ਤੱਕ ਜਾ ਕੇ ਨਾ ਕੋਈ ਪ੍ਰਬੰਧ ਹੋਇਆ ਤਾਂ ਸਾਨੂੰ ਇਸ ਉੱਤੇ ਇਲਾਕੇ ਦੇ ਲੋਕਾਂ ਨੂੰ, ਸਾਰੇ ਵਪਾਰੀਆਂ ਨੂੰ ਇਕੱਠੇ ਹੋ ਕੇ ਐਕਸ਼ਨ ਲੈਣਾ ਪੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗਿਆਨੀ ਗੁਰਨਾਮ ਸਿੰਘ ਜੀ ਬੋਲਦਾ ਪਟਿਆਲਾ ਤੋਂ। ਸੋ ਮੰਡੀਆਂ ਦਾ ਜਿਹੜਾ ਇੱਥੇ ਹਾਲ ਆ, ਬਹੁਤ ਖਰਾਬ ਹੈ, ਕਿਉਂਕਿ ਸਤਾਈ ਅਠਾਈ ਸੌ ਰੁਪਇਆ ਲਿਆ ਜਾਂਦਾ ਹੈਗਾ, ਪਰ ਪਸ਼ੂਆਂ ਵਾਸਤੇ ਪਾਣੀ ਦਾ ਕੋਈ ਪ੍ਰਬੰਧ ਨਹੀਂਗਾ, ਜੋ ਕਿ ਅਸੀਂ ਜਿਹੜੇ ਮਨੁੱਖ ਆ, ਅਸੀਂ ਤਾਂ ਪੀ ਸਕਦੇ ਹਾਂ ਇੱਧਰ ਉੱਧਰ ਜਾ ਕੇ, ਪਰ ਡੰਗਰ ਨਹੀਂ ਪੀ ਸਕਦੇਗੇ। ਗਰਮੀ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਜਿਹੜੀਆਂ ਦੋ ਤਿੰਨ ਮੰਡੀਆਂ ਇੱਥੋਂ ਦੀ ਆ, ਸਾਧੂਗੜ੍ਹ ਦੀਆਂ ਨੇ, ਉਹ ਵੀ ਖੰਨੇ ਜਾ ਚੁੱਕੀਆਂ ਨੇ। ਉਹ ਇੱਥੇ ਹੋਣੀਆਂ ਚਾਹੀਦੀਆਂ ਨੇ। ਇੱਥੇ ਸ਼ੈੱਡ ਨੇ, ਸਭ ਕੁਝ ਹੈਗਾ। ਸੋ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵਪਾਰੀਆਂ ਵੱਲੋਂ ਕਿ ਕਿਰਪਾ ਕਰਕੇ ਨਾ ਇਸ ਵੱਲ ਧਿਆਨ ਦਿੱਤਾ ਜਾਵੇ।
ਕੀ ਹੈ ਕੌਣ ਡੰਗਰਾਂ ਦੇ ਜੀ?
ਸੀਹੇ ਜਿਹੜੇ ਡੰਗਰ ਲਾਉਣ ਵਾਸਤੇ, ਉਹ ਨਹੀਂ ਹੈਗੇ।
ਕੋਈ ਵੀ ਸਹੂਲਤ ਨਹੀਂ ਹੈਗੀ ਉਰੇ।
ਪਾਣੀ ਦਾ ਥੋੜਾ ਪਾਣੀ ਦਾ ਪ੍ਰਬੰਧ ਨਹੀਂਗਾ, ਨਹੀਂ ਤੇ ਥੋੜਾ ਪਾਣੀ ਵੀ ਹੋਣਾ ਚਾਹੀਦਾ। ਜ਼ਰੂਰੀ ਨਹੀਂ ਕਿ ਮੁੱਲ ਲੈ ਕੇ ਲੈਣਾ, ਤਾਂ ਦੂਜੇ ਵਾਸਤੇ ਚਾਹੀਦਾ ਹੈਗਾ। ਜਦੋਂ ਆਪਾਂ ਪੈਸੇ ਲੈ ਰਹੇ ਹਾਂ ਨਾ, ਜਦੋਂ ਪਾਣੀ ਛੱਡਦੇ।
ਟੈਂਕੀ ਹੈਗੀ ਆ ਸਰਕਾਰੀ ਜੀ, ਪਾਣੀ ਛੱਡਦੀ ਨਹੀਂ ਹੈਗੇ ਕਹਿੰਦਾ ਜੀ।
ਹਾਂ, ਤੁਸੀਂ ਦੱਸੋ ਟਾਕਾ ਕੀ?
ਮੈਂ ਅਠਾਈ ਤਰੀਕ ਨੂੰ, ਇੱਕ ਮਿੰਟ, ਅਠਾਈ ਤਰੀਕ ਨੂੰ ਮੰਡੀ ਤੇ ਮੱਝ ਲੈ ਕੇ ਗਿਆ ਵਾਂ ਜੀ, ਇੱਕ ਵੀ ਉੱਥੇ ਬੂੰਦ ਪਾਣੀ ਦਾ ਸੀ ਨਹੀਂ ਖੁਰਲੀਆਂ ਦੇ ਵਿੱਚ। ਇੱਥੇ ਹੁਣ ਦੇਖੋ ਸਾਰੀਆਂ ਖੁਰਲੀਆਂ ਖਾਲੀ ਨੇ। ਤਾਂ ਮੈਂ ਇਹਨਾਂ ਨੂੰ, ਪੱਤਰਕਾਰ ਵੀਰਾਂ ਨੂੰ ਬੇਨਤੀ ਕਰਾਂਗਾ, ਨਾਲ ਖੁਰਲੀਆਂ ਵਿਖਾਈਆਂ ਜਾਣ ਵੀ ਇਹ ਖਾਲੀ ਦਿਖਾਉਣ।
ਠੀਕ ਹੈ ਜੀ।
ਸੋ।
ये जो है नहीं, मंडी लानी थी आज, ਇੱਥੇ ਮੀਂਹ ਕਰਕੇ जो है नहीं चारों पास से पानी भर गया। जितना अपने से हो सकता ਆਪਾਂ तो इतना इंतजाम कर रहे, ट्रैक्टर टूक्टर लुआ के जो है नहीं पानी बाहर ਕੱਢਾ।
जिन्नी भी जो है नी था से जो है नी काम कराने वाला था, वो कराता जितना अपने बस का था। बाकी ये सरकार का काम तो सरकार ही देखेगी।
ਠੀਕ ਹੈ। ਤੇ ਪਾਣੀ ਦੇ ਪ੍ਰਬੰਧ ਨੂੰ ਬੜਾ ਚਰਚਾ ਬਣੀ ਹੈ, ਪਰ ਪਾਣੀ ਦੇ
पानी का कितना आपा जो है नी मोटर जो है नी चलती नहीं जो तो आज तक लगी। ਆਪਾਂ ਦੋ ਮਹੀਨੇ ਪਹਿਲੇ ਟੈਂਡਰ ਲਿੱਤਾ, ਅਜੇ ਤੱਕ ਪੰਜਾਹ ਦਿਨ ਹੋਏ। ਅਸੀਂ ਤਾਂ ਜੋ ਹੈ ਨੀ ਚਲਾ ਕੇ ਵੇਖੀ, ਚੱਲੀ ਨਹੀਂ।
ਜੀ, ਤੁਸੀਂ ਆਪਣੇ ਵੱਲੋਂ ਕੋਈ ਪ੍ਰਬੰਧ ਕਰਤਾ ਫਿਰ ਪਾਣੀ ਦਾ?
ਇਹ ਜੋ ਹੈ ਨੀ ਇੱਧਰ ਜੋ ਹੈ ਨੀ ਉਖੜਾ ਦੇ, ਉਧਰ ਲਾਈ ਕੈਮਰਾ ਮਾੜਾ ਸਾ। ਉਹ ਪਾਣੀ ਜੋ ਹੈ ਨੀ ਮੰਗਾ ਕੇ ਦਿੱਤਾ ਮੱਝੋਂ ਕੇ ਵਾਸਤੇ, ਕੈਂਪਰ ਰਖਾ ਹੈ ਸਾਰੇ, ਟੋਲ ਜੋ ਹੈ ਨੀ ਪਾਣੀ ਵਾਸਤੇ ਰੱਖਾ ਸਭ।
ਜਿਹੜੀਆਂ ਹੁਣ ਜਿਵੇਂ ਸੜਕਾਂ ਟੁੱਟੀਆਂ ਹੋਈਆਂ ਨੇ, ਬੁਰਾ ਹਾਲ ਹੈ, ਇਹਦੇ ਲਈ ਵੀ ਤੁਸੀਂ ਮੰਗ ਕੀਤੀ ਹੈ ਕਦੇ ਕਿਸੇ ਨੂੰ?
ਆਪਾਂ ਤਾਂ ਇਹਦਾ ਹੈ ਹੀ ਜੋ ਹੈ ਨੀ ਹੁਣ ਦੇ ਹੁਣ ਮੰਗ ਹੀ ਜੋ ਹੈ ਨੀ ਵਪਾਰੀ ਸਾਡੇ ਸੇ ਕਰੇਗਾ, ਅਸੀਂ ਸਰਕਾਰ ਸੇ ਕਰਾਂਗੇ।